ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਛੋਟਾ ਜਿਹਾ ਅਸੀਂ ਵਲੌਗ ਬਣਾਵਾਂਗੇ ਇਹ ਪ੍ਰਿੰਸ ਦੇ ਨਾਲ। ਇਹ ਜੋ ਪ੍ਰਿੰਸ ਹੈਗਾ, ਇਹ ਨੇਪਾਲ ਦਾ ਬੱਚਾ ਏ ਤੇ ਇਹ ਅ, ਅ, ਇੱਥੇ ਹੀ ਰਹਿੰਦਾ ਆ। ਕਿਸਾਨੀ ਅੰਦੋਲਨ ਤੋਂ ਬਿਲਕੁਲ ਹਟ ਕੇ ਇਹਨਾਂ ਦਾ ਇੱਥੇ ਫਾਰਮ ਹੈ, ਜਿੱਥੇ ਇਹਦੇ ਮੰਮੀ ਪਾਪਾ ਕੰਮ ਕਰਦੇ ਨੇ। ਇਹ ਨੇਪਾਲ ਦਾ ਪ੍ਰਿੰਸ ਸਿੱਧੂ ਮੂਸੇਵਾਲੇ ਨਾਲ ਬਹੁਤ ਪਿਆਰ ਕਰਦਾ ਹੈ ਨਾ? ਕਰਦਾ ਹੈ ਨਾ ਪਿਆਰ?
यस।
क्यों करते हो आप उससे इतना प्यार, क्यों करते हो?
वो अच्छा दिखता है।
वो अच्छा दिखता है और उसके गाने भी अच्छे लगते हैं आपको?
यस।
क्यों आपको उसके गाने अच्छे क्यों लगते हैं?
प्यारे हैं।
क्या गानों में अच्छा लगता है?
अ, वो ਸਿੱਧੂ ਮੂਸੇਵਾਲਾ।
ਹੂੰ ਜ- ਅ, ਜਦੋਂ ਬਾਪੂ ਬਲਕੌਰ ਦੇ ਘਰ ਵੀ ਅ, ਦੁਬਾਰਾ ਬੱਚੇ ਨੇ ਜਨਮ ਲਿਆ ਸੀ ਤਾਂ ਇਹ ਬੱਚੇ ਨੇ ਥਾਪੀ ਮਾਰ ਕੇ ਕਿਹਾ ਕਿ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਤਾਂ ਇਹਦੇ ਤੋਂ ਜਾਣਾਂਗੀ, ਆਪ ਉਸਕੇ Song ਵੀ ਗਾਤੇ ਹੋ ਔਰ ਇਹ ਸਟਾਈਲ ਵੀ ਉਵੇਂ ਹੀ ਕਰਦਾ ਹੈਗਾ ਜਿਵੇਂ ਸਿੱਧੂ ਮੂਸੇਵਾਲਾ ਕਰਤਾ। कैसे करते हो आप?
ਮੈਨੂੰ ਤਾਂ ਲੱਗਦਾ ਤੂੰ ਜਾਂਦੀ ਨਹੀਂ ਅੱਜ।
और एक गाना भी गा के दिखा दो। दो मिनट, दो मिनट।
ਸਿੱਧੂ ਮੂਸੇਵਾਲਾ ਦੇਖਿਆ ਅੱਜ ਕੀ ਨੀ ਵੇਚ ਕਰੂਦਾ ਮੈਂ ਵਾਰ ਸਾਰੇ ਵਾਰ ਹੋਇਆ ਪੇਂਚ ਔਰ ਨੀਆਂ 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 ਇੰਚ ਚੰਗੇ ਬੜੇ ਖੜ ਕੇ ਵਾ ਚੜ ਕੇ ਫਰੇਂਡ ਚ ਔਰ ਨੀ ਨਿਕਾਲੀ ਨਿਕਲੇ ਹੀ ਬਣਵੈਣਾ ਕਿਸੇ ਨਾਲ ਬੋਣ ਨੀ ਉਹ ਰੱਬ ਨਾਲ ਸਹਿਣਾ ਚੰਗਾ ਚੋਰੀ ਕਰਨੇ ਨੂੰ ਆਇਆ ਸੀ ਮੈਂ ਜੱਕ ਤੇ ਲੱਡੂਆਂ ਨੂੰ ਪਾੜਨੇ ਨਹੀਂ ਹੋਇਆ ਮੈਂ ਡਿਜ਼ਾਈਨ।
ਉੱਚੀ और ਉੱਚੀ। और आप यहाँ पे और भी टैलेंट करके दिखाते हो, वो भी करके दिखाओ। मैं आज अ, आपका टैलेंट भी कवर करूंगी। करो जी। और जो स्टाइल करके ऐसे करते थे वो भी करके दिखाओ। गाना ऊंची गा के दिखाना और ऐसे करके।
ਕੌਣ ਸਾ?
दस पुत्त तेरा है बेटा।
ਦਸ ਫੁੱਟ ਤੇਰਾ ਹੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਲ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣ ਕੌਣ ਕਾਸ ਤੋਂ।
ਉੱਚੀ और ਉੱਚੀ। ਸਟਾਈਲ
ਕੁਛਾਂ ਦੀ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕਨੇ ਰਾਏ ਕੇ ਭੁੱਖੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਦਦ ਪੈਂਦੀ ਰਹਿੰਦੀ ਐ, ਦੱਬੀ ਨਾ ਤੋਂ ਦੁਨੀਆ ਸਵਾਦ ਲੈਂਦੀ ਐ, ਨਾਲੇ ਜਿਹੜੇ ਰਸਤੇ ਦੇ ਦੂਰ ਦੂਰ ਆ ਇੱਥੇ ਬਦਨਾਮੀ ਆਈ ਰੇਟ ਮੈਨੂੰ। ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਥੀਫ ਆ, ਤੇਰੇ ਹੁੱਟ ਦੇ ਨੀ ਮੁੰਡੇ ਮੈਨੂੰ ਗਾਊਟ ਮੰਨਦੇ। ਸ਼ਹਿਰ ਦੀ ਪੁਲਿਸ ਮੈਨੂੰ ਥੀਫ ਆ, ਹੁੱਟ ਦੇ ਨੀ ਮੁੰਡੇ ਮੈਨੂੰ ਗਾਊਟ ਮੰਨਦੇ।
ਜੀ। ਸੋ ਇਹ ਪ੍ਰਿੰਸ ਹੈ ਔਰ ਬਹੁਤ ਸੋਹਣਾ ਗਾਉਂਦਾ ਹੈਗਾ। ਹਾਲੇ ਬੱਚਾ ਛੋਟਾ। क्या बनना चाहते हो आप?
ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ ਬਣਨਾ ਚਾਹਤੇ ਹੋ? ਦੇਖੋ ਦਰਸ਼ਕੋ, ਇਹ ਤੁਸੀਂ ਦੇਖ ਸਕਦੇ ਹੋ ਬੱਚਾ ਛੋਟਾ ਆ ਪਰ ਇਹ ਸਿੱਧੂ ਮੂਸੇਵਾਲੇ ਦਾ ਫੈਨ ਹੈ। ਜਿੱਥੇ ਫੈਨ ਹੈ, ਕਹਿੰਦਾ ਬਣਨਾ ਵੀ ਸਿੱਧੂ ਮੂਸੇਵਾਲਾ ਚਾਹੁੰਦਾ। ਸੋ ਵੀਡੀਓ ਚੰਗੀ ਲੱਗੀ, ਪ੍ਰਿੰਸ ਤੁਹਾਨੂੰ ਚੰਗਾ ਲੱਗਾ ਤਾਂ ਜਰੂਰ ਇਹਦੀ ਵੀਡੀਓ ਸ਼ੇਅਰ ਕਰਿਓ ਔਰ ਕਮੈਂਟ ਵਿੱਚ ਜਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਐਸਾ ਬਲੌਗ ਤੁਹਾਡੇ ਨਾਲ ਬਣਾਉਣ ਜਾ ਰਹੇ ਹਾਂ। ਤੁਸੀਂ ਮੇਰੇ ਨਾਲ ਇੱਕ ਬੱਚਾ ਬੈਠਾ ਦੇਖ ਸਕਦੇ ਹੋ। ਇਹ ਬੱਚਾ ਨੇਪਾਲ ਤੋਂ ਹੈ।
ਤੇ ਮੈਂ ਤੁਹਾਨੂੰ ਇਸ ਬੱਚੇ ਬਾਰੇ ਬਹੁਤ ਕੁਝ ਦੱਸਾਂਗੀ ਕਿਉਂਕਿ ਇਹ ਬੱਚੇ 'ਚ ਟੈਲੈਂਟ ਬਹੁਤ ਹੈ। ਇਹ ਨੇਪਾਲ ਦਾ ਹੈਗਾ ਆ, ਪਰ ਸਿੱਧੂ ਮੂਸੇਵਾਲੇ ਨੂੰ ਬਹੁਤ ਪਿਆਰ ਕਰਦਾ ਆ। ਪਿਆਰ ਕਰਨ ਦੇ ਨਾਲ ਨਾਲ ਇਹ ਗੀਤ ਵੀ ਉਹਦੇ ਗਾਉਂਦਾ ਆ ਤੇ ਨਾਲੇ ਉਹਨਾਂ ਦੀ ਐਕਸ਼ਨ ਵੀ ਕਰਦਾ ਆ। ਇਹਨਾਂ ਦੀ ਉਂਗਲਾਂ ਤੁਸੀਂ ਦੇਖੋਗੇ ਤਾਂ ਐਵੇਂ ਕਰਕੇ ਮਤਲਬ ਕਰਦੀਆਂ ਰਹਿੰਦੀਆਂ, ਹਮੇਸ਼ਾ ਹੀ ਕਰਦੀਆਂ ਰਹਿੰਦੀਆਂ। ਅਸੀਂ ਕਿਸਾਨੀ ਮੋਰਚੇ ਦੇ ਵਿੱਚ ਕਵਰੇਜ ਕਰਦੇ ਹਾਂ ਤੇ ਇਹ ਪਿੱਛੇ ਤੁਸੀਂ ਰੂਮ ਦੇਖ ਸਕਦੇ ਹੋ, ਇੱਥੇ ਅਸੀਂ ਰਹਿ ਰਹੇ ਹਾਂ ਤੇ ਇੱਥੇ ਹੀ ਇਹਦੇ ਮੰਮੀ ਪਾਪਾ ਰਹਿੰਦੇ ਨੇ। ਤੇ ਇਹਦਾ ਨਾਂ ਪ੍ਰਿੰਸ ਹੈ ਔਰ ਇਹ ਤੁਹਾਨੂੰ ਗਾਣਾ ਗਾ ਕੇ ਦਿਖਾਊਗਾ ਸਿੱਧੂ ਮੂਸੇਵਾਲਾ ਦਾ, ਜਿਹੜਾ ਅ, ਜਦੋਂ ਅ, ਮਤਲਬ ਕਿ ਬਾਪੂ ਬਲਕੌਰ ਜੀ ਦੇ ਘਰ ਬੱਚਾ ਹੋਇਆ ਤਾਂ ਇਹਨੂੰ ਬਹੁਤ ਖੁਸ਼ੀ ਹੋਈ। ਇਹਨੇ ਪੱਟ ਤੇ ਥਾਪੀ ਮਾਰ ਕੇ ਕਿਹਾ ਕਿ ਬਹੁਤ ਖੁਸ਼ੀ ਹੈ, ਅ, ਮਤਲਬ ਵਾਪਸ ਆ ਗਿਆ ਸਿੱਧੂ ਮੂਸੇਵਾਲਾ। ਇਹਨੇ ਇਹ ਕਿਹਾ ਸੀ ਇਹ ਛੋਟੇ ਨੇ। ਤੇ ਆਪਾਂ।